ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ। ਕਿਵੇਂ ਹੋ? ਠੀਕ ਠਾਕ ਹੋ? ਤੇ ਅੱਜ ਬਹੁਤ ਸਾਰੇ ਕੰਮਕਾਰ ਕੀਤੇ, ਗੱਟੇ ਗੁੱਟੇ ਧੋਤੇ ਰੇਹ ਵਾਲੇ, ਤੇ ਨਾਲੇ ਇਹਨਾਂ ਦੇ ਥੱਲੇ ਆ ਜਿਹੜਾ ਥਾਂ ਹੁੰਦਾ ਉਹ ਸਵਾਰਿਆ, ਤੇ ਇੱਕ ਵਾਰੀ ਕਰਤੀਆਂ ਪਛਾਂ। ਹੁਣ ਖੜੀਆਂ ਇੱਧਰ ਆ ਖੜੀ ਆ, ਪੱਠੇ ਕੁਤਰ ਕੇ ਸੁਬਾਹ ਵਾਲੇ ਫਿਰ ਕਰਦੇ ਆ, ਪੱਠੇ ਆਉਣ ਵਾਲੇ ਆ ਸੁਬਾਹ ਵਾਲੇ, ਤੇ ਫਿਰ ਕਰਦੇ ਆ ਗੱਲਬਾਤ। ਤੇ ਇੱਧਰ ਆਪਣੀ ਸੁੰਦਰੀ, ਉੱਧਰ ਰਾਜ ਲਕਸ਼ਮੀ, ਉੱਧਰ ਲਾ ਲਾਡੋ ਖੜੀ ਆ, ਉਹਨੂੰ ਵੀ ਇੱਕ ਵਾਰੀ ਪਛਾਣ ਕੀਤਾ ਹੋਇਆ। ਤੇ ਆਹ ਖੁਰਲੀਆਂ ਆਪਾਂ ਇੱਧਰ ਲੈ ਆਏ ਸੀਗੇ, ਕਿਉਂਕਿ ਉੱਧਰ ਥੋੜ੍ਹੀ ਗਾਰੇ ਨਰਕ ਜ਼ਿਆਦਾ ਵੱਜਦਾ ਸੀਗਾ, ਤਾਂ ਕਰਕੇ ਖੁਰਲੀਆਂ ਇੱਧਰ ਲੈ ਜਾਂਦੀ ਤੇ ਖੜ੍ਹੀ ਆ, ਮਾੜੀ ਮੋਟੀ ਲਿਬੜ ਜਾਂਦੀ ਆ ਇਹ। ਤੇ ਇੱਧਰ ਆਪਣੀਆਂ ਦੂਜੀਆਂ ਖੜੀਆਂ, ਚੈੱਕ ਕਰੋ ਮਾੜੀਆਂ ਜਿਹੀਆਂ, ਕਰੀ ਪਛਾਣ ਕਰਤੀਆਂ। ਤੇ ਆਹ ਆਪਣੀ ਰਾਜ ਲਕਸ਼ਮੀ ਆ, ਤੇ ਆਹ ਆਪਣੀ ਸੁੰਦਰੀ ਆ, ਗਾਲਾ ਕਰੀ ਜਾਂਦੀਆਂ। ਚਲੋ ਗਰੋਥ ਚੈੱਕ ਕਰੋ ਇਹਨਾਂ ਦੀ ਮਾੜੀ ਜਿਹੀ। ਉਹ ਅੰਦਰ ਖੜੀ ਆ ਆਪਣੀ, ਉਹ ਵੀ ਰੱਜੀ ਪੁੱਜੀ ਆ। ਆ ਵੀ ਚੈੱਕ ਕਰੋ ਤੁਸੀਂ, ਬਾਡੀ ਬਣਤਰ ਦੀ ਚੰਗੀ ਆ ਇਹ ਵੀ, ਆ ਵੀ ਚੰਗੀ ਆ। ਇਹ ਦੋਨੋਂ ਇੱਕੋ ਹੀ ਝੋਟੇ ਦੀਆਂ, ਇੱਕ ਤੁਹਾਨੂੰ ਗੱਲ ਦੱਸੀਏ, ਉਹ ਗ੍ਰੇਡਡ ਚ ਆ, ਨੀਲੀ ਰਾਵੀ ਚ ਆ, ਹੈ ਦੋਨੋਂ ਇੱਕੋ ਝੋਟੇ ਦੀਆਂ ਹੀ। ਮਾਵਾਂ ਦੋਨਾਂ ਦੀਆਂ ਅਲੱਗ ਆ, ਪਰ ਝੋਟਾ ਸੇਮ ਆ ਦੋਨਾਂ ਦਾ। ਤੇ ਇਹ ਦੋਵੇਂ ਇੱਕੋ ਹੀ ਝੋਟੇ ਦੀਆਂ, ਤੇ ਉਮੀਦ ਕਰਦੇ ਆ ਵੀ ਦੁੱਧ ਚੰਗਾ ਦੇਣ। ਇੱਧਰ ਵੀ ਚੈੱਕ ਕਰੋ, ਹੁਣ ਚੈੱਕ ਕਰੋ ਮਾੜੀਆਂ ਜਿਹੀਆਂ। ਇਹ ਗੇੜੇ ਕੱਢਣ ਦੀ ਪਤਾ ਨਹੀਂ ਕੀ ਗੰਦੀ ਆਦਤ ਆ ਇਹਨਾਂ ਨੂੰ, ਪਤਾ ਨਹੀਂ ਤਾਂ ਐਨਰਜੀ ਨੂਰਜੀ ਜ਼ਿਆਦਾ ਕਰਕੇ, ਪਰ ਗੇੜੇ ਬਹੁਤ ਕੱਢਦੀਆਂ ਇਹ, ਐਂ ਲੰਮੀਆਂ ਕਰਕੇ ਬੰਨ੍ਹ ਗਏ ਜਦੋਂ। ਤੇ ਚਲੋ ਕੋਈ ਨਹੀਂ, ਮਾੜੇ ਮੋਟੇ ਪੰਗੇ ਤਾਂ ਜਾਨਵਰ ਨੇ ਲੈਣੇ ਹੀ ਹੁੰਦੇ ਆ। ਤੇ ਚਲੋ ਠੀਕ ਆ। ਡੈਡੀ ਬਾਹਰ ਆਇਆ ਕੋਈ, ਗੱਲ ਸੁਣਿਓ ਆ, ਚੈੱਕ ਕਰੋ ਮਾੜਾ ਜਿਹਾ।
ਸਤਿ ਸ੍ਰੀ ਅਕਾਲ ਬਾਈ, ਚਾਹ ਬਣਾਉਣੀ ਆ ਜਾ।
ਬਸ ਭੈਣੇ, ਮੈਂ ਨਾ ਅਸੀਂ ਮਿਹਨਤੀ ਕਰਾ ਕੇ ਉਹਨੂੰ ਸਿੱਧਾ ਨਾਲ ਜਾਣਾ।
ਮੈਂ ਉਹ ਵਿਚਾਰਾ ਬਹੁਤ ਗੇੜ ਮਾਰ ਗਿਆ, ਹੱਟ ਨਹੀਂ ਤੈਨੂੰ ਗੇੜ ਹੋਰ ਭਰਾਵਾ ਭੁੱਲ ਜਾਈਦਾ ਇੱਕ ਤਾਂ ਗੱਲ। ਕਿੰਨਾ ਦੇ ਜਾਣਾ ਬਾਈ ਆਖਿਆ? ਕਿੱਥੇ ਜਾਣਾ ਆਖਿਆ?
ਉਹ ਮਿਹਨਤੀ ਕਰਾਈ ਉਹਨਾਂ ਦੇ, ਉਹ ਥਾਣੇਦਾਰ ਦੇ।
ਅੱਛਾ ਅੱਛਾ ਅੱਛਾ।
ਉਹਨੇ ਕਾਈ ਫੜ ਕੇ ਸਾਈਨ ਕਰਾਉਣੇ ਉਹਨਾਂ ਦੇ।
ਠੀਕ ਹੈ, ਠੀਕ ਬਣਾ ਲੈਂਦੇ ਬਾਈ ਕੱਪ ਚਾਹ।
ਨਾ ਨਾ, ਬਸ ਮਾਂ ਰੰਗ ਭਾਗ ਲਾਵੇ, ਮੁੰਡੇ ਦਾ ਵਿਆਹ ਕਰੋ।
ਤੇਰੀ ਤੇਰੀ ਜ਼ੁਬਾਨ ਸਲੱਖਣੀ ਉਹ ਕਰਦੇ ਆ, ਕਰਾਂਗੇ।
ਸੁੱਖ ਰੱਖੇ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ। ਧੰਨ ਗੁਰੂ ਬਾਬਾ ਸੱਚੇ ਪਾਤਸ਼ਾਹ, ਸਤਿਨਾਮ ਸ਼੍ਰੀ ਵਾਹਿਗੁਰੂ, ਸਤਿਨਾਮ।
ਹੋਰ ਜੀ, ਹੋਰ ਬਾਈ ਆ ਜਾਓ। ਮੈਂ ਕਿਹਾ ਉੱਤੇ ਆਓ।
ਥਾਣੇਦਾਰ ਦੀ ਨਾਲ ਦੀ ਖੜੀ ਸੀ ਮੁੰਡੇ ਮਗਰ ਥਾਣੇਦਾਰ ਦੀ ਥਾਣੇਦਾਰ ਮਰ ਗਿਆ ਸੀ ਥਾਣੇਦਾਰ। ਉਹ ਫਿਰ ਮਲਾਹ ਨੇ ਫਿਰ ਦੁਕਾਨ ਤੇ ਘਟਾ ਵਾਧਾ ਕਰਕੇ ਥਾਣੇਦਾਰ ਨੂੰ।
ਹਾਂ, ਉਹ ਫਿਰ ਕੁਦਰਤੀ ਨਹੀਂ ਬਣਦੀ ਹੁੰਦੀ, ਤੂੰ ਤੈਨੂੰ ਹੀ ਪਤਾ ਹੋਣਾ ਫਿਰ ਇਹਨਾਂ ਨੇ ਉਦੋਂ ਘਾਟਾ ਵਾਧਾ ਕਰ।
ਤੇ ਬਸ ਇਹਨਾਂ ਨੇ ਉਹਨਾਂ ਟੀਚਰਾਂ ਮਿਲ ਕੇ ਮਲਾਹ ਨੇ ਉਹਨਾਂ ਦਾ ਲੱਗਾ ਉਹਦਾ ਪਿਓ ਕਰਤਾ ਉਹਦਾ।
ਹਾਂ। ਅੱਛਾ, ਤੇ ਹੁਣ ਕੀ ਹੋ ਗਿਆ?
ਹੁਣ ਉਹ ਦੋ ਦੋ ਕਰਮਾ ਜਾਂਦਾ। ਹੁਣ ਕੀ ਕੀ ਕਿੰਨਾ ਘਰ ਹੋਊਗਾ?
ਹਾਂ ਪੁੱਤ, ਨਾ ਪੰਗੇ ਨਾਲ ਹੈ।